ਵੀਡੀਓ ਫੈਮਿਲੀ ਵਾਲੀਆਂ ਹੁੰਦੀਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਣੇ? ਹੋਪ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਚਲੋ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ ਬਿਨਾਂ ਕਿਸੇ ਦੇਰੀ ਦੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਮੇਰੀ ਕਿਸਮਤ ਮੈਂ ਬਣ ਜੂ, ਕਦੇ ਮੌਤ ਜੇ ਆਈ ਮੈਂ ਤਣ ਜੂ, ਆ ਲੈ ਫੁੱਲ ਫੜ ਦਿਲ ਰੱਖ ਵੇ, ਤੂੰ ਦੁਨੀਆ ਦੂਰ ਨਾ ਤੱਕ ਵੇ, ਸਾਡਾ ਇਸ਼ਕ ਮੁਹੱਬਤ।
ਓਹੋ, ਅੱਜ ਕੱਲ੍ਹ ਨਾ ਮੁੰਡਿਆਂ ਦਾ ਹੀ ਨਹੀਂ ਪਤਾ ਲੱਗਦਾ। ਅੱਜ ਕੱਲ੍ਹ ਮੁੰਡੇ ਵੀ ਗੂੰ ਤੇ ਡਿੱਗਣ ਲੱਗ ਗਏ। ਉਹ ਤੈਨੂੰ ਕੋਈ ਹੋਰ ਨਹੀਂ ਲੱਭਿਆ ਰੀਲਾਂ ਬਣਾਉਣ ਦੇ ਲਈ, ਆ ਗੂੰ ਡਿੱਗ ਮਿਲਿਆ। ਉਹ ਗੂੰ ਨੂੰ ਵੀ ਫਿੱਕਾ ਪਾ ਦਿੰਦੀ ਆ, ਇੰਨੀ ਗੰਦੀ ਆ ਮੁਸ਼ਕਪ੍ਰੀਤ।
ਮੇਰੇ 'ਚ ਬਹੁਤ ਅਣਖ ਆ। ਮੇਰੀ ਧੌਣ ਦਾ ਕਿੱਲਾ ਮੈਂ ਕਹਿੰਦੀ ਹਾਂ ਬਹੁਤ ਸਟਰੋਂਗ ਆ। ਮੈਂ ਮੇਰੇ ਤੋਂ ਚਮਚੀ ਨਹੀਂ ਵੱਜਦੀ, ਮੇਰੇ ਤੋਂ ਬਿਨਾਂ ਮਤਲਬ ਮੈਂ ਲੋਕਾਂ ਨੂੰ ਵਰਤ ਨਹੀਂ ਸਕਦੀ, ਮੇਰੇ ਤੋਂ ਚਲਾਕੀ ਨਹੀਂ ਹੁੰਦੀ।
ਅੱਛਾ ਜੀ, ਇੰਨੀ ਅਣਖ ਮੈਡਮ ਜੀ ਲੈ ਕੇ ਕਿੱਥੇ ਜਾਣੀ ਆ ਤੁਸੀਂ? ਮੇਰੀ ਇੱਕ ਗੱਲ ਦਾ ਜਵਾਬ ਦਿਓ, ਜਦੋਂ ਤੁਸੀਂ ਸ਼ਾਰਟ ਡਰੈਸਾਂ ਪਾ ਕੇ ਰੀਲਾਂ 'ਚ ਨੰਗ ਪਟੰਗੇ ਹੋ ਕੇ ਟੱਪਦੇ ਫਿਰਦੇ ਹੋ, ਕਲੱਬਾਂ ਦੇ ਵਿੱਚ ਡਾਂਸ ਕਰਦੇ ਹੋ, ਡਿਸਕੋ ਡਾਂਸ, ਦਾਰੂ ਪੀਂਦੇ ਹੋ, ਜੋ ਵੀ ਮਰਜ਼ੀ ਵਗੈਰਾ ਵਗੈਰਾ ਕਰਦੇ ਹੋ, ਉਦੋਂ ਤੁਹਾਡੀ ਅਣਖ ਕਿੱਥੇ ਜਾਂਦੀ ਹੈ? ਉਦੋਂ ਕੀ ਗਿੱਟਿਆਂ 'ਚ ਵੜ ਜਾਂਦੀ ਆ ਜਾਂ ਗੋਡਿਆਂ 'ਚ ਵੜ ਜਾਂਦੀ ਆ ਜੋ ਨਿਕਲਦੀ ਨਹੀਂ ਉਦੋਂ?
ਸੂਟ ਤੇ ਤਾਂ ਮੇਰੀ ਟਾਰ ਆ।
ਜੀਨ ਨਹੀਂ ਪਾਉਂਦੇ?
ਨਹੀਂ, ਮੈਨੂੰ ਪਸੰਦ ਹੀ ਨਹੀਂ। ਇੱਕ ਵਾਰ ਫੋਟੋ ਖਿੱਚੀ ਸੀ, ਵੈਸੇ ਮੈਂ ਦੇਖਦੀ ਸੀ ਕਿੱਦਾਂ ਲੱਗਦੀਆਂ, ਸੋਹਣੇ ਲੱਗਦੇ ਆ, ਬਟ ਮੈਂ ਸੂਟ 'ਚ ਜ਼ਿਆਦਾ ਸੋਹਣੀ ਲੱਗਦੀ ਹਾਂ। ਜਦੋਂ ਤੋਂ ਵੱਡੇ ਬੰਦਿਆਂ ਨੇ ਮਿਲਣ ਕੀਤੇ, ਉਹ ਤੁਹਾਨੂੰ ਕਹਿਣਗੇ ਸ਼ੂਟ ਕਰਨਾ ਤੇ ਕਹਿੰਦੇ ਤੂੰ ਉਹਨੂੰ ਮਨਾ ਕਰ ਦੇ ਮੈਂ ਆਹ ਨਹੀਂ ਪਾਉਣਾਗਾ। ਮੈਂ ਕਿਹਾ ਉਹ ਜਾਂਦਾ ਜਾਵੇ, ਪਰ ਮੈਂ ਤਾਂ ਡਰੈਸਿੰਗ ਸੈਂਸ ਨਹੀਂ ਚੇਂਜ ਕਰਦੀ।
ਕਾਲੋ, ਆ ਤੂੰ ਹੀ ਆ ਨਾ ਕਿ ਮੈਨੂੰ ਵਹਿਮ ਲੱਗਿਆ ਵਾ? ਸਾਈਕਲ ਦਾ ਵੀ ਸਟੈਂਡ ਹੁੰਦਾ ਏ, ਪਰ ਮੈਨੂੰ ਲੱਗਦਾ ਤੇਰਾ ਨਹੀਂ ਹੈਗਾ। ਤੂੰ ਤਾਂ ਮਿੰਟ 'ਚ ਰੰਗ ਦਿਖਾ ਗਈ। ਫੇਮ ਦੀ ਕਮੀ ਸੀ ਨਾ, ਤਾਂ ਕਰਕੇ ਫੇਮ ਘਟ ਰਿਹਾ ਹੋਊਗਾ। ਤੂੰ ਤਾਂ ਗਿਰਗਟ ਵਾਂਗੂ ਰੰਗ ਬਦਲੇ, ਸ਼ਾਬਾਸ਼ ਏ ਤੇਰੇ।
ਤੁਸੀਂ ਵੀ ਬਹੁਤ ਕਿਊਟ ਹੋ।
ਪਰ ਸੱਚ ਜਾਣਿਓ ਮੁਸ਼ਕੀ ਜੀ, ਤੁਸੀਂ ਕਿਊਟ ਨਹੀਂ ਹੋ, ਤੁਸੀਂ ਤਾਂ ਗੂੰ ਹੋ, ਗੂੰ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਕਿੱਦਾਂ ਬੈਨ, ਕਿੱਦਾਂ ਪੈਨ, ਸੌਰੀ ਬਹਿਨ? ਹਾਂਜੀ, ਵਧੀਆ, ਤੁਸੀਂ?
ਇਹ ਜਾਏ ਬੁੱਲਪ੍ਰੀਤ, ਜਾ ਕੇ ਪੜ੍ਹਨਾ ਸਿੱਖ ਪਹਿਲਾਂ, ਪਹਿਲਾਂ ਇੰਗਲਿਸ਼ ਦੇ ਵਰਡ ਬੋਲਣੇ ਸਿੱਖ। ਬਣਦੀ ਤਾਂ ਐਵੇਂ ਆ ਜਿਵੇਂ ਪਤਾ ਨਹੀਂ ਕਿੰਨੀ ਕੁ ਐਜੂਕੇਟਡ ਹੁੰਦੀ ਆ, ਪੱਲੇ ਤੇਰੇ ਊੜਾ ਐੜਾ ਵੀ ਨਹੀਂ ਹੈਗਾ ਚੱਜ ਨਾਲ।
ਇੰਨੇ ਫੋਨ ਆਉਂਦੇ ਨੇ ਬਾਹਰਲੇ ਦੇਸ਼ਾਂ ਤੋਂ, ਫੋਰਨ ਕੰਟਰੀ ਚੋਂ ਵੀ ਸਾਡੇ ਬੱਚੇ ਤੁਹਾਨੂੰ।
Wow, very good. ਤੁਸੀਂ ਇਹੋ ਜਿਹਾ ਕੀ ਕਰਦੇ ਹੋ ਮੈਡਮ ਜੀ ਜਿਹੜਾ ਤੁਹਾਨੂੰ ਬਾਹਰਲੀ ਕੰਟਰੀਆਂ ਤੋਂ ਫੋਨ ਆਉਂਦੇ ਨੇ? ਜਰਾ ਸਾਨੂੰ ਵੀ ਦੱਸ ਦਿਓ।
ਵੀਡੀਓ ਫੈਮਿਲੀ ਵਾਲੀਆਂ ਹੁੰਦੀਆਂ ਨੇ, ਉਹਨੂੰ ਬੱਚੇ ਵੀ ਪਸੰਦ ਕਰਦੇ ਨੇ।
ਓਹੋ, ਫਿਰ ਤਾਂ ਸਾਡਾ ਵੀ ਤੁਹਾਡੀਆਂ ਫੈਮਲੀਜ਼ ਵੀਡੀਓਜ਼ ਦੇਖਣ ਦਾ ਹੱਕ ਬਣਦਾ ਹੀ ਹੈ। ਚਲੋ ਦੇਖਦੇ ਹਾਂ ਫਿਰ।
ਭੈਣ ਚੋਦ, ਕੀ ਕਰੀ ਜਾ ਰਹੇ ਤੂੰ?
ਬੇਅਕਲ ਡੰਗਰੋ, ਇਹਨਾਂ ਵੀਡੀਓਜ਼ ਨੂੰ ਤੁਸੀਂ ਫੈਮਿਲੀ ਵਲੌਗਸ ਕਹਿੰਦੇ ਹੋ ਜਾਂ ਵੀਡੀਓਜ਼ ਕਹਿੰਦੇ ਹੋ? ਲੋਕੀ ਆਹ ਚੀਜ਼ਾਂ ਪਸੰਦ ਕਰਦੇ ਨੇ? ਇੱਥੋਂ ਕੀ ਲੋਕੀ ਸਿੱਖਦੇ ਨੇ? ਗਾਲਾਂ ਕੱਢਣੀਆਂ ਤੁਹਾਡੇ ਤੋਂ ਬੜੇ।
ਕੱਪੜੇ ਚੇਂਜ ਕਰਕੇ ਸੌਂਦੇ ਆ ਹੁਣ।
ਓਹੋ, ਮੈਨੂੰ ਤੇ ਅੱਜ ਪਤਾ ਲੱਗਾ ਕਿ ਫੈਮਿਲੀ ਵਾਲੀਆਂ ਵੀਡੀਓਜ਼ ਦੇ ਵਿੱਚ ਇਹ ਵੀ ਦੱਸਣਾ ਪੈਂਦਾ ਕਿ ਮੈਂ ਕੱਪੜੇ ਬਦਲਣ ਚੱਲੀ ਹਾਂ, ਉਹ ਵੀ ਬਿਨਾਂ ਚੁੰਨੀ ਤੋਂ। ਸ਼ਾਬਾਸ਼ ਏ ਤੁਹਾਡੇ, ਐਵੇਂ ਤਾਂ ਕਰ ਗਈ ਦੁਨੀਆ ਤਰੱਕੀ।
ਹੁੰਦੀ ਜਾਨੀ ਐ ਗੰਡਾਸਾ ਨੀ ਤੂੰ ਪੱਟ ਹੋਣੀਏ, ਕੋਈ ਲਾਜੂ ਤੈਨੂੰ ਦਾ ਰਹੀ ਬਚ ਸੋਹਣੀਏ। ਓ ਲੁੱਟ ਪੁੱਟ ਜਾਣਗੇ ਮਾਈ ਦੇ ਪੁੱਤ ਨੀ, ਤੇਰੇ ਪਿੱਛੇ ਪਿੰਡ ਹੋ ਗਏ ਸੱਤ ਜੁੱਟ ਨੀ।
ਕੱਚ ਵਰਗੀ ਮੈਂ ਸੀਨੇ ਵਿੱਚ ਠਾ ਵੱਜਦੀ, ਕੋਈ ਬਚਦਾ ਨਾ ਜਾ ਕੇ ਐਸੀ ਥਾਂ ਵੱਜਦੀ। ਉੱਡੇ ਫਿਰਦੇ ਮਲੰਗ ਬੜੇ ਦਾ ਲਾਉਣ ਨੂੰ, ਮੇਰੀ ਤੋਰ ਹੀ ਬਥੇਰੀ ਪਿੰਡ ਗਾਹ ਪਾਉਣ ਨੂੰ।
ਓ ਵੈਲੀਆਂ ਦਾ ਕੰਮ ਹੁੰਦਾ ਵੈਲ ਖੱਟਣਾ।
ਬੁੱਢੀ ਘੋੜੀ ਲਾਲ ਲਗਾਮ ਵਾਲੀ ਜਿਹੜੀ ਕਹਾਵਤ ਨਾ, ਉਹ ਤੈਨੂੰ ਪੂਰੀ ਪੂਰੀ ਫਿੱਟ ਪੈਂਦੀ ਆ, ਕਿਉਂਕਿ ਕੁੜੀ ਤਾਂ ਤੂੰ ਹੈ ਨਹੀਂ, ਜਵਾਨ ਤਾਂ ਤੂੰ ਬਿਲਕੁਲ ਵੀ ਨਹੀਂ ਆ। ਹੁਣ ਤੂੰ ਜਾ ਰਹੀ ਆ ਬੁਢਾਪੇ 'ਚ, ਤੇਰੇ ਦੋ ਜਵਾਕ ਨੇ, ਤੈਨੂੰ ਇਹ ਸ਼ੋਭਾ ਨਹੀਂ ਦਿੰਦਾ ਬੁੱਢੀਏ। ਸੋ ਟਿਕੀ ਰਹਿ, ਟਕੀ ਰਹਿ।
ਬਦਤਮੀਜੀ ਨਹੀਂ, ਮੈਂ ਆਪ ਹੀ ਕੱਢ ਦੇਣੀ। ਓ ਮੰਮੀ,
ਕੋਲੇ ਕੋਲੇ
ਡੰਗਰੇ, ਪਿੰਪਲ ਹੀ ਹੋਈ ਸੀ, ਕਿਤੇ ਨਹੀਂ ਕਿਸੇ ਨੇ ਤੇਰੇ ਦੈਸ਼ ਦੇ ਵਿੱਚ ਲੱਤ ਮਾਰੀ ਜਿਹੜੀ ਟੱਪੀ ਫਿਰਦੀ ਐ ਸੁੱਡਲਾਂ ਵਾਂਗ, ਬੇਅਕਲ।
Come on, please. Are you kidding? ਤੁਸੀਂ ਬੱਚੇ ਹੋ।
ਸਤਿ ਸ੍ਰੀ ਅਕਾਲ ਜੀ। ਕਮਲ ਦੇ ਸਵੇਰੇ ਸਵੇਰੇ ਹੋ ਗਿਆ ਕੰਮ ਖਰਾਬ। ਚੈੱਕ ਕਰਾ, ਚੈੱਕ ਕਰਾ।
ਲਓ ਜੀ, ਘਰ ਵਾਲੇ ਨੂੰ ਵੀ ਪਤਾ ਹੈ ਕਿ ਵਿਊ ਜਿੰਨਾ ਤੱਕ ਕਮਲ ਚੈੱਕ ਨਹੀਂ ਕਰਾਏਗੀ, ਫਿਰ ਡਾਲਰ ਕਿੱਥੋਂ ਬਣੂਗੇ? ਉਹਦੀ ਐਕਟਿੰਗ ਐਕਟਿੰਗ ਨਹੀਂ ਲੱਗੂਗੀ। ਐਕਟਿੰਗ ਨਹੀਂ ਕਰ ਰਹੀ, ਲੱਛਣ ਖਿਲਾਰ ਰਹੀ ਹੈ, ਸਿੱਧੀ ਜੀ ਗੱਲ ਆ।
बात तो सही है, <laughs> दौड़ना तो पड़ता है।
ਤੂੰ ਚੱਕ ਕੇ ਨਾ ਹੁਣ ਭੈਣ ਬਾਹਰ ਸੁੱਟ ਦੇਣਾ।
ਫੜੋ ਫੜੋ।
ਚੱਲ ਕੱਟ ਭੈਣ, ਚੱਲ ਕੱਟਿਆ ਗਿਆ, ਚਲੋ।
ਵਾਓ, ਫੈਮਿਲੀ ਵਲੌਗਾਂ ਦੇ ਵਿੱਚ, ਵੀਡੀਓਜ਼ ਦੇ ਵਿੱਚ ਇੰਨੀ ਰਿਸਪੈਕਟ ਆਂਟੀ ਤੇਰੀ। ਮੈਂ ਕਹਿੰਦੀ ਤੂੰ ਸੁਹਾਗ ਦੇ ਚੂੜੇ ਹੋਰ ਪਾ, ਰੰਗ ਬਰੰਗੇ ਪਾ, ਸਤਰੰਗੀ ਪੀਂਘਾਂ ਪਾ। ਜੇ ਤੇਰਾ ਸਰਦਾ ਪੁਰਦਾ ਹੋਊਗਾ ਨਾ, ਗੋਡਿਆਂ ਗਿੱਟਿਆਂ 'ਚ ਵੀ ਵਾੜ ਲਾ। ਇੰਨਾ ਤਾਂ ਪਿਆਰ ਕਰਦਾ ਤੈਨੂੰ ਅਗਲਾ।
ਖੁਦ ਸਟਿਚ ਕੀਤਾ ਸੀ, ਬਹੁਤ ਹੀ ਹਲਕਾ ਕਾਟਨ ਦਾ ਸੂਟ ਆ, ਸਿੰਪਲ ਹੈ।
ਫਿਰ ਘੁੰਮ ਘੁੰਮ ਕੇ ਕੀ ਲੋਕਾਂ ਨੂੰ ਆਪਣੀ ਬੁੰਡ ਦਿਖਾ ਰਹੀ ਆ? ਜੇ ਤੂੰ ਸਟਿਚ ਕੀਤਾ, ਇਹ ਸਾਂਭ ਕੇ ਰੱਖ, ਪਾਇਆ ਸੋਹਣਾ ਲੱਗਦਾ ਏ। ਆ ਘੁੰਮਣੇ ਘੁਮਾਉਣੇ, ਚਿੱਤਰ ਦਿਖਾਉਣੇ, ਇਹ ਜ਼ਰੂਰੀ ਨੇ? ਹਾਂਜੀ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਮਿਲਦੇ ਹੁਣ ਕਿਸੇ ਨਿਊ ਵਿੱਚ। Thank you, bye.